ਉਹ ਗੱਡੀ ਆਉਂਦੀ ਆ, ਉਹ ਚੱਕ ਲਈ। ਬਹੁਤ ਵਧੀਆ ਟਾਈਮ ਤੇ ਆ ਰਹੀ ਹੈ। ਹਾਂ, ਆਉਣ ਦੇ ਹੌਲੀ ਹੌਲੀ ਲਵੇ। ਹਾਂ, ਇੱਥੇ ਹੋ ਜਾ ਸਾਈਡ ਤੇ, ਉਰੇ ਆ ਜਾ। ਵੈਰੀ ਗੁੱਡ ਵੀ ਪੁਲਿਸ ਵੀ ਆ ਗਈ, ਵਿੱਚ ਲੈਣੀ ਆ ਉਹ।
Ambulance, police.
ਗੱਡੀ ਚੱਕ ਹੁਣ, ਗੱਡੀ ਚੱਕ, ਗੱਡੀ ਕੰਨੀ ਘੁਮਾਉਣਾ।
ਹਾਂਜੀ ਸਰ, ਜਿਹੜਾ ਨਦਾਮਪੁਰ ਇੱਕ ਨਹਿਰ ਦੇ ਵਿੱਚ ਮੁੰਡਾ ਗਿਰ ਗਿਆ ਜੀ, ਮਾਮਲਾ ਕੀ ਹੈ?
ਪਿੰਡ ਨਦਾਮਪੁਰ ਗੁੱਗਾ ਮਾੜੀ ਦਾ ਮੇਲਾ ਲੱਗਦਾ ਗਾ, ਇੱਥੇ ਕਾਫੀ ਲੋਕਾਂ ਦਾ ਇਕੱਠ ਹੁੰਦਾ ਗਾ। ਮੈਂ ਵੀ ਅੱਜ ਆਪਣੀ ਫੋਰਸ ਦੇ ਸਮੇਤ ਇੱਥੇ ਆਰਪੀ ਟੀਮ ਦੇ ਇੱਥੇ ਡਿਊਟੀ ਪਰ ਸੀਗਾ। 3:15 ਵਜੇ ਪੁਲ ਨਹਿਰ ਨਦਾਮਪੁਰ ਪੁਰਾਣਾ ਪੁਲ ਜਿਹੜਾ, ਉੱਥੇ ਰੌਲਾ ਜਿਹਾ ਪੈ ਰਿਹਾ ਸੀ। ਮੈਂ ਵੀ ਭੱਜ ਕੇ ਗਿਆ ਉੱਥੇ। 17-18 ਸਾਲ ਦਾ ਮੁੰਡਾ ਮੋਟਰਸਾਈਕਲ ਬੈਕ ਕਰਦੇ ਸਮੇਂ ਕੋਈ ਉੱਥੇ ਅਚਾਨਕ ਵਿੱਚ ਡਿੱਗ ਪਿਆ। ਇਹਨੂੰ ਕਾਫੀ ਲੋਕਾਂ ਦੀ ਮਦਦ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਬਚ ਨਹੀਂ ਸਕਿਆ। ਕੁਦਰਤੀ ਤੇ ਅਚਾਨਕ ਹਾਦਸਾ ਹੋ ਗਿਆ। ਉਹਦੇ ਪਰਿਵਾਰ ਵਾਲੇ ਉਹਦੇ ਕਹਿੰਦੇ ਵੀ ਕੋਈ ਕਾਰਵਾਈ ਨਹੀਂ ਕਰਾਉਣੀ।
ਨਦਾਮਪੁਰ ਜੀ ਜਿਹੜਾ ਹੈਗਾ ਇੱਕ ਰੌਸ਼ਨ ਸਿੰਘ ਸਨ of Gurpinder Singh, ਉਹ ਮੁੰਡਾ ਬਖੋਪੀਰ ਤੋਂ ਸੀਗਾ, 16-17 ਸਾਲ ਦੀ ਉਮਰ ਸੀਗੀ ਜਿਹੜੀ ਉਹਦੀ। ਉਹਦਾ ਅਚਾਨਕ ਜਿਹੜਾ ਮੋਟਰਸਾਈਕਲ ਸਲਿੱਪ ਹੋਣ ਕਰਕੇ ਨਹਿਰ ਦੇ ਵਿੱਚ ਡਿੱਗਿਆ ਸੀਗਾ, ਜਿਸ ਕਰਕੇ ਜਿਹੜੀ ਉਹਦੀ ਡੈਥ ਹੋ ਗਈ ਸੀਗੀ। ਡੈੱਡ ਬੋਡੀ ਜਿਹੜੀ ਹੈਗੀ ਆ ਉਹ ਮਿਲ ਗਈ ਹੈਗੀ ਅਤੇ ਪਰਿਵਾਰ ਨਾਲ ਜਿਹੜਾ ਤਾਲਮੇਲ ਕਰਕੇ ਜੋ ਬਣਦੀ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਸਰ ਕਿੰਨੇ ਜਾਣੇ ਸੀ, ਕੁਛ ਹੈ ਜਾਣਕਾਰੀ ਜਾਂ ਇਕੱਲਾ ਸੀ ਮੁੰਡਾ?
ਮੋਟਰਸਾਈਕਲ 'ਤੇ ਇਕੱਲਾ ਜਾਣਾ ਸੀਗਾ ਜਿਹੜਾ ਨਹਿਰ ਦੇ ਵਿੱਚ ਡਿੱਗਿਆ ਸੀਗਾ।
ਅੱਛਾ ਜੀ, ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਜਾਂ ਕੀ ਕੁਛ ਜਾਣਕਾਰੀ ਹੈ, ਫੈਮਿਲੀ ਕੀ ਕਹਿ ਰਹੀ ਹੈ ਜੀ?
ਪਰਿਵਾਰ ਵੱਲੋਂ ਹਾਲੇ ਇਹੀ ਹੈਗਾ, ਹਾਲੇ ਉਹ ਕੋਈ ਕਾਰਵਾਈ ਕਰਾਉਣ ਦੇ ਵਿੱਚ ਲਈ ਤਿਆਰ ਨਹੀਂ ਹੈਗੇ, ਬਟ ਸਾਡਾ ਜਿਹੜਾ ਹੈਗਾ ਤਾਲਮੇਲ ਉਹਨਾਂ ਨਾਲ ਜਾਰੀ ਹੈਗਾ।
ਤੇ ਅਗਰ ਕੋਈ ਕੰਪਲੇਂਟ ਆਉਂਦੀ ਹੈ ਤਾਂ ਉਸ ਹਿਸਾਬ ਦੇ ਨਾਲ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਵੇਗੀ?
ਜੋ ਹੋਊਗਾ ਉਹਦੇ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਠੀਕ।